ਬ੍ਰਹਮ ਗਿਆਨ ਦਾ ਦਾਨ ਕਿਵੇਂ ਮਿਲਦਾ ਹੈ? ਇੰਗਲੈਂਡ ਵਿੱਚ ਜਦੋਂ ਸੰਤ ਈਸ਼ਰ ਸਿੰਘ ਜੀ ਮਹਾਰਾਜ ਆਏ, ਵੁਲਵਰਹੈਂਪਟਨ ਚਰਨ ਪਾਉਂਦੇ ਫਿਰਦੇ ਸਨ। ਸਾਧ ਸੰਗਤ, ਬੜੀ ਇੱਛਾ ਭਾਵਨਾ ਸਾਰਿਆਂ ਦੀ ਹੁੰਦੀ ਵੀ ਭਾਵੇਂ ਸਾਡੇ 5 ਮਿੰਟ ਹੀ ਮਹਾਰਾਜ ਚਰਨ ਪਾ ਜਾਣ, ਵੀ ਸਾਡਾ ਘਰ ਪਵਿੱਤਰ ਹੋ ਜਾਵੇਗਾ। ਖੈਰ, ਉਹ ਬਹੁਤ ਸਾਰੇ ਚਰਨ ਪਾਉਂਦੇ ਫਿਰਦੇ। ਇੱਕ ਮਾਈ ਉੱਥੇ ਸੇਵਾਦਾਰ ਸੀ ਨਾਲ, ਭਾਈ ਮੇਰਾ ਨਾਲ ਘਰੇ ਹੀ ਆ, ਮੇਰੇ ਜ਼ਰੂਰ ਚਰਨ ਪਵਾਓ, ਜ਼ਰੂਰ ਚਰਨ ਪਵਾਓ। ਸਾਧ ਸੰਗਤ, ਮਹਾਰਾਜ ਜੀ ਕਹਿੰਦੇ, ਚੰਗਾ ਭਾਈ, ਚਲੋ ਮਾਤਾ ਦੇ। ਮਾਈ ਆਈ ਦਬਾ ਦਬ, ਨਾਲੇ ਘਰ ਸੀ, ਕਦੋਂ ਘਰ ਛੱਡ ਕੇ। ਬੜੇ ਤਿਆਰੀ ਵੀ ਨਾ ਹੋਈ ਵਿਚਾਰੀ ਤੇ ਛੇਤੀ ਦੇ ਨੇ ਮਹਾਰਾਜ ਜੀ ਨਾਲ ਸਿੰਘ ਹੁੰਦੇ ਬਹੁਤ ਸਾਰੇ। ਮੈਨੂੰ ਇਹ ਜੋ ਗੱਲ ਹੈ ਸਾਧ ਸੰਗਤ, ਅੱਜ ਕੈਨੇਡਾ 'ਚ ਰਹਿੰਦਾ ਭਾਈ ਮੋਹਨ ਸਿੰਘ, ਉਹ ਹਰ ਵਕਤ ਤਕਰੀਬਨ ਮਹਾਰਾਜ ਦੇ ਨਾਲ ਰਿਹਾ ਕਰਦਾ। ਉਹਨੂੰ ਬੜੀ ਯਾਦ ਸੀ ਜਿਹੜੇ ਮਹਾਰਾਜ ਦੇ ਇਹੋ ਜਿਹੇ ਕੌਤਕ ਸਨ। ਕਹਿਣ ਲੱਗੇ ਮਹਾਰਾਜ ਚਲੇ ਗਏ, ਅਜੇ ਕੋਈ ਚਾਦਰ ਚੂਦਰ ਵੀ ਨਹੀਂ ਵਿਛਾਈ। ਮਹਾਰਾਜ ਕਹਿੰਦੇ, ਕੋਈ ਨਾ ਭਾਈ, ਚਾਦਰ ਦੀ ਕੋਈ ਲੋੜ ਨਹੀਂ। ਮਹਾਰਾਜ ਜੀ ਬੈਠ ਗਏ, ਉਵੇਂ ਬੈਠੇ। ਹਾਂ ਭਾਈ, ਕੋਈ ਗੱਲ ਕਰਨੀ ਹੈ ਤਾਂ ਕਰ, ਟਾਈਮ ਥੋੜ੍ਹਾ ਕਿ ਮਹਾਰਾਜ ਨੇ ਬਹੁਤ ਘਰੀ ਜਾਇਆ ਕਰਨਾ। ਕਹਿਣ ਲੱਗੀ, ਮਹਾਰਾਜ, ਮੇਰੀ ਇੱਕ ਬੇਨਤੀ। ਮਹਾਰਾਜ ਬੜੇ ਗੌਰ ਨਾਲ ਸੁਣਦੇ ਆ, ਸਾਰਿਆਂ ਦੇ ਸੁਣਦਿਆ ਕਰਦੇ, ਜਿਨ੍ਹਾਂ ਨੇ ਦਰਸ਼ਨ ਕੀਤੇ ਉਹਨਾਂ ਨੂੰ ਪਤਾ ਕਿ ਮਹਾਰਾਜ ਜੀ ਕੌਣ ਸਨ। ਸਾਧ ਸੰਗਤ, ਹਰ ਇੱਕ ਨੇ ਉਹਨਾਂ ਨੂੰ ਜਾਣਿਆ ਨਹੀਂ। ਜਦੋਂ ਕੋਈ ਚੀਜ਼ ਚਲੀ ਜਾਂਦੀ ਹੈ ਨਾ ਕੋਲੋਂ, ਬਾਅਦ ਵਿੱਚ ਫਿਰ ਪਛਾਣ ਆਉਂਦੀ ਆ, ਫੇਰ ਕਹੀ ਤੇ ਕੁਝ ਨਹੀਂ ਬਣਿਆ ਕਰਦਾ। ਪਹਿਲਾਂ ਤੋਂ ਹੀ ਚੱਲਿਆ ਆ, ਗੁਰੂਆਂ ਵੇਲੇ ਕਿਤੇ ਸਾਰਿਆਂ ਨੇ ਥੋੜ੍ਹਾ ਵਸਤੂਆਂ ਪ੍ਰਾਪਤ ਕਰ ਲਈਆਂ ਸੀ। ਜਿਨ੍ਹਾਂ ਨੂੰ ਸਮਝ ਸੀ ਵੀ ਹਾਂ, ਇਹ ਪਰਮੇਸ਼ਰ ਦਾ ਰੂਪ ਹਨ, ਤਾਂ ਉਹਨਾਂ ਨੇ ਲਾਹਾ ਖੱਟਿਆ, ਉਹਨਾਂ ਦੀਆਂ ਇਸ ਸੰਸਾਰ ਦੇ ਉੱਤੇ ਤਵਾਰੀਖ ਬਣੀ, ਇਤਿਹਾਸ ਬਣਿਆ, ਉਹਨਾਂ ਦੇ ਨਾਂ ਹਨ। ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੁ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਮਾਤ ਕਹਿਣ ਲੱਗੀ, ਮਾਤਾ, ਮਹਾਰਾਜ, ਮੈਂ ਹੋਰ ਕੁਛ ਨਹੀਂ ਮੰਗਦੀ। ਮੈਂ ਬਹੁਤ ਕੁਛ ਦੇਖਿਆ ਸੰਸਾਰ ਤੇ, ਮੇਰਾ ਘਰ ਵਾਲਾ ਬੜੀ ਸ਼ਰਾਬ ਪੀਂਦਾ, ਮੈਂ ਉਹ ਵੀ ਨਹੀਂ ਮੰਗਦੀ। ਕਿਉਂ? ਇਹੋ ਜਿਹੀ ਕੀ ਚੀਜ਼ ਮੰਗਣੀ ਹੈ ਹਟ ਕੇ? ਜੇ ਉਹ ਹਟ ਵੀ ਗਿਆ, ਉਹਦਾ ਸੁਭਾਅ ਤਾਂ ਫੇਰ ਵੀ ਰਹਿਣਾ ਹੀ ਹੈ। ਕੀ ਉਹਦੇ ਨਾਲ ਜਾਣਾ? ਉਹਨੂੰ ਪਤਾ ਵੀ ਮੇਰੇ ਨਾਲ ਤਾਂ ਇਹਨੇ ਜਾਣਾ ਨਹੀਂ। ਸਾਰੀ ਜ਼ਿੰਦਗੀ ਮਹਾਰਾਜ ਜੀ ਮੈਂ ਇਸ ਤਰ੍ਹਾਂ ਕੱਟ ਲਈ, ਮੇਰੇ ਤੇ ਇੱਕ ਕਿਰਪਾ ਕਰ ਦਿਓ ਬਸ। ਮੈਂ ਜਿੰਨਾ ਕੁ ਸਮਾਂ ਰਹਿੰਦਾ, ਜਿੱਥੇ ਮੈਂ ਇੰਨਾ ਸਮਾਂ ਇਹਦੇ ਨਾਲ ਗੁਜ਼ਾਰਿਆ, ਬੜੀਆਂ ਇਸ ਦੀਆਂ ਸਹਾਰੀਆਂ, ਮੇਰਾ ਸੁਭਾਅ ਬਣ ਗਿਆ। ਆਪ ਦੇ ਦਰਸ਼ਨ ਕਰਕੇ, ਸੰਗਤ ਕਰਕੇ ਮੈਨੂੰ ਇਹ ਗਿਆਨ ਹੋਇਆ, ਸਮਝ ਆਈ, ਮਹਾਰਾਜ, ਇੱਥੇ ਤਾਂ ਇਹ ਜੋ ਮਨੁੱਖਾ ਦੇਹ ਮਿਲੀ ਹੈ, ਇਹ ਸਰੀਰ ਮਿਲਿਆ, ਜਿਸ ਵਾਸਤੇ ਮਿਲਿਆ, ਮੈਂ ਉਹ ਸਫਲਾ ਕਰਨਾ ਹੈ।
ਕਹਿਣ ਲੱਗੀ, ਮਹਾਰਾਜ ਮੈਨੂੰ ਸਮਝ ਆਈ ਹੈ, ਮੈਂ ਸੰਸਾਰ ਤੇ ਰਹਿਣਾ ਨਹੀਂ, ਇਹ ਸੰਸਾਰ ਜੋ ਝੂਠਾ ਹੈ, ਮੇਰੇ ਤੇ ਕੋਈ ਕਿਰਪਾ ਕਰੋ, ਮੇਰਾ ਜਨਮ ਮਰਨ ਕੱਟ ਦਿਓ। ਮੰਗਦੀ ਆ ਦੁਨੀਆ ਕੀ ਕੁਛ, ਮੈਨੂੰ ਪੁੱਤ ਦੇ ਦਿਓ, ਮੈਨੂੰ ਆਹ ਦੇ ਦਿਓ। ਰੋਜ਼ ਮਹਾਰਾਜ ਦੇ ਅੱਗੇ ਬਸ ਨੱਕ ਰਗੜ ਰਗੜ ਕੇ ਹੀ ਮੰਗੀ ਜਾਂਦੇ ਆ, ਜਿਹੜੀ ਇਹ ਰਹਿਣ ਵਾਲੀ ਚੀਜ਼ ਨਹੀਂ, ਸਭ ਝੂਠੀਆਂ ਨੇ। ਸੁਖੀ ਉਹੀ ਹੈ ਜਿਹਦੇ ਅੰਦਰ ਵਿਚਾਰ ਹੈ, ਜਿਹਦੇ ਅੰਦਰ ਗਿਆਨ ਹੈ। ਬਸ ਐਸੀ ਜਦੋਂ ਮਹਾਰਾਜ ਨੇ ਉਹਦੀ ਬੇਨਤੀ ਸੁਣੀ, ਮਹਾਰਾਜ ਬਾ ਮੈਨੂੰ ਆਪ ਕਿਰਪਾ ਕਰੋ, ਮੈਂ ਮੁੜ ਕੇ ਜਨਮ ਮਰਨ ਚ ਨਾ ਆਵਾਂ। ਬੜੇ ਦੁੱਖ ਦੇਖੇ ਆ ਜਨਮ ਦੇ ਵਿੱਚ। ਰੁੱਤ ਨੂੰ ਕੀ ਕਹਿੰਦੇ ਹਨ? ਕਹਿੰਦੇ ਸਦਾ ਦੀਵਾਲੀ ਸਾਧ ਕੀ, ਅੱਠੇ ਪਹਿਰ ਬਸੰਤ। ਸਾਧੂ ਦੀ, ਜਿਹੜਾ ਨਾਮ ਜਪਣ ਵਾਲਾ ਕੋਈ ਆ, ਉਹਦੀ ਸਦਾ ਦੀਵਾਲੀ, ਅੱਠੇ ਪਹਿਰ ਬਸੰਤ, ਅੰਦਰ ਉਸ ਦਾ ਪਰਮੇਸ਼ਰ ਦੇ ਨਾਮ ਨਾਲ ਹਰ ਵਕਤ ਖਿੜਿਆ ਰਹਿੰਦਾ। ਬਸੰਤ ਕੀ ਹੈ? ਹਰਿਆ ਭਰਾ ਹੋ ਜਾਂਦਾ ਹੈ, ਫੁੱਲ ਉਤਰਦੇ ਦੇਖਦੇ ਆ, ਉਹਦੇ ਨਾਲ ਦੇਖਣ ਦੇ ਨਾਲ ਆਪਣਾ ਮਨ ਖੁਸ਼ ਹੁੰਦਾ, ਪਰ ਸਾਧੂ ਦਾ ਪਰਮੇਸ਼ਰ ਦੇ ਨਾਮ ਨਾਲ ਸਦਾ ਹੀ ਬਸੰਤ ਰੁੱਤ ਬਣੀ, ਉਹਦਾ ਅੰਦਰ ਹਰਿਆਵਲ ਨਾਲ ਭਰਿਆ ਹੋਇਆ, ਪਰਮੇਸ਼ਰ ਦੇ ਨਾਮ ਨਾਲ ਖਿੜਿਆ ਹੋਇਆ। ਇਹ ਬਾਹਰਲੀਆਂ ਚੀਜ਼ਾਂ ਦੇਖ ਕੇ ਅਸੀਂ ਕੀ ਕਰਾਂਗੇ? ਅੰਦਰ ਖੰਡਿਆਉਣਾ। ਸਾਧ ਸੰਗਤ, ਫਿਰ ਮਹਾਰਾਜ ਜਦੋਂ ਬਚਨ ਸੁਣੇ ਉਹਦੇ, ਬੜੇ ਪ੍ਰਸੰਨ ਹੋਏ, ਬਹੁਤ ਖੁਸ਼ ਹੋਏ। ਕਹਿੰਦੇ ਭਾਈ, ਜਿਹੜੀ ਚੀਜ਼ ਆਪਣੇ ਸੰਸਾਰ ਵਿੱਚ ਮੰਗਣ ਵਾਲੀ ਹੈ, ਅੱਜ ਇਸ ਮਾਈ ਬੀਬੀ ਨੇ ਮੰਗੀ। ਸਾਡੇ ਹਥੇਲੀ ਤੇ ਧਰੀਆਂ ਹੋਈਆਂ ਇਹ ਵਸਤੂਆਂ, ਕਿਉਂ ਭਗਤੀ ਦੇ ਭੰਡਾਰ ਕਿਹਦੇ ਕੋਲ ਨੇ? ਭਗਤਾਂ ਕੋਲ ਹੀ ਨੇ ਨਾ। ਇਉਂ ਸਾਧ ਸੰਗਤ, ਫਿਰ ਮਹਾਰਾਜ ਜੀ ਪ੍ਰਸੰਨ ਹੋਏ, ਬੇਟਾ ਵਾਹਿਗੁਰੂ ਦਾ ਸਿਮਰਨ ਨਹੀਂ ਛੱਡਣਾ ਤਾਂ ਜ਼ਿੰਦਗੀ, ਜਾਂ ਵਾਹਿਗੁਰੂ ਵਾਹਿਗੁਰੂ ਕਰਦੇ ਸਰੀਰ ਛੱਡ ਜਾਏਗੀ, ਮੁੜ ਕੇ ਜਨਮ ਵਿੱਚ ਨਹੀਂ ਆਵੇਂਗੀ। ਬਚਨ ਕਰ ਦਿੱਤੇ। ਸਾਧ ਸੰਗਤ, ਸੰਤ ਮਹਾਰਾਜ ਜੀ ਉਹ ਦੱਸੇ ਮੋਹਨ ਸਿੰਘ ਮਹਾਰਾਜ ਜਦੋਂ ਕਾਰ 'ਚ ਬੈਠਣ ਲੱਗੇ, ਇੱਕ ਡੋਰ ਫੜੀ ਹੋਈ ਆ ਮਹਾਰਾਜ ਨੇ ਬੈਠਣ ਵੇਲੇ, ਇੱਕ ਚਰਨ ਅੰਦਰ ਕਾਰ ਦੇ ਇੱਕ ਬਾਹਰ, ਨਾਲ ਪ੍ਰੇਮੀ ਬਹੁਤ ਸਾਰੇ ਹੁੰਦੇ। ਕਹਿਣ ਲੱਗੇ, ਭਾਈ ਅੱਜ ਕਹਿੰਦੇ ਸਾਡਾ ਮਨ ਖੁਸ਼ ਹੋਇਆ, ਜਿਹੜੀ ਸੰਸਾਰ ਤੇ ਚੀਜ਼ ਮੰਗਣ ਵਾਲੀ ਸਾਡੇ ਕੋਲ, ਅਸੀਂ ਅੱਜ ਇਸ ਵਾਸਤੇ ਆਏ ਆ, ਅੱਜ ਇਸ ਬੀਬੀ ਨੇ ਮੰਗੀ। ਕਹਿੰਦੇ ਹੁਣ ਐਵੇਂ ਹੋ ਕੇ ਰਹੂ, ਇਹ ਵੀ ਬਚਨ ਕਰਤਾ।